ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਆਪਾਂ ਕੱਲ ਵੀਡੀਓ ਪਾਈ ਸੀ ਵੀ ਆਪਾਂ ਲੇਬਰ ਤੇ ਨਿਰਭਰ ਨਹੀਂ ਰਹਿਣਾ ਤੇ ਆਪਦੇ ਹੱਥੀਂ ਮਿਹਨਤ ਕਰਿਆ ਕਰੋ ਬਾਈ ਜੀ, ਤੇ ਫੇਰ ਹੀ ਕੋਈ ਜਿਹੜਾ ਫਾਰਮ ਦਾ ਕੰਮ ਬੰਦਾ ਸਿੱਖਦਾ ਤੇ ਫਾਰਮ ਵੀ ਫੇਰ ਹੀ ਗਰੋਥ ਕਰਦਾ ਜੇ ਬੰਦਾ ਆਪ ਨੌਲੇਜ ਰੱਖਦਾ ਜਾਂ ਕੋਈ ਬਰੀਕੀਆਂ ਸਿੱਖਦਾ ਫਾਰਮ ਦੀਆਂ, ਹਨਾ। ਤੇ ਉਹਦੇ 'ਚ ਇੱਕ ਵੀਰ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਬਾਈ ਜੀ ਨੇ, ਚੰਗਾ ਲੱਗਿਆ ਮੈਨੂੰ ਵੀ ਬਾਈ। ਆਪਾਂ ਹਰੇਕ ਵੀਡੀਓ 'ਚ ਕਹਿੰਦੇ ਸੀ ਵੀ ਕਮੈਂਟ ਕਰਿਆ ਕਰੋ ਤਾਂ ਕਿ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕੀਏ। ਬਾਈ ਨੇ ਆਪਾਂ ਨੂੰ ਜਿਹੜਾ ਮੰਨ ਲਓ ਵੀ ਕਮੈਂਟ ਕਰਿਆ ਵੀਰ ਨੇ ਵੀ ਬਾਈ ਜੀ ਕੁਛ ਬਚਦਾ ਡੇਅਰੀ ਫਾਰਮ 'ਚ ਕਿ ਟਾਈਮ ਪਾਸ ਹੈ? ਵੇਖ ਵੀਰੇ, ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿਸਾਨ ਵੀਰੋ ਵੀ ਉਹ ਵੀਰ ਨੂੰ ਵੀ ਜਵਾਬ ਆਪਣਾ ਤੇ ਤੁਹਾਨੂੰ ਵੀ ਹੈ ਵੀ ਇਹਦੇ 'ਚ ਬਚਣ ਬਚਾਉਣ ਨੂੰ ਬਚਦਾ ਸਭ ਕੁਛ ਆ ਕਿਸਾਨ ਵੀਰੋ। ਮੈਂ ਇੱਕ ਨੋਰਮਲ ਜ਼ਿਮੀਂਦਾਰ ਹਾਂ, ਛੋਟਾ ਬੰਦਾ, ਮੇਰੇ ਤੂੜੀ ਤੰਦ ਵੀ ਮੈਂ ਮੁੱਲ ਲੈਂਦਾ ਬਾਈ ਜੀ, ਤੇ ਜਿਹੜਾ ਚਾਰ ਪਾਉਣਾ ਮੱਕੀ ਵੀ ਮੈਂ ਮੁੱਲ ਲੈਂਦਾ ਸਾਰੀ ਸੌ ਦੀ ਸੌ ਪਰਸੈਂਟ ਹੀ। ਕੋਈ ਆਪਦੇ ਵਾਹਣ 'ਚ ਮੇਰੇ ਮੱਕੀ ਨਹੀਂ ਹੁੰਦੀ ਤੇ ਨਾ ਹੀ ਮੈਂ ਬੀਜਦਾ। ਮੈਂ ਇਕੱਲਾ ਇੱਕੋ ਹੀ ਕੰਮ ਕਰਦਾ ਤੇ ਇੱਕੋ ਕੰਮ ਤੇ ਮੇਰਾ ਫੋਕਸ ਹੈ। ਗਾਂਹ ਦੇਣ ਵਾਲਾ ਬਾਬਾ ਨਾਨਕ ਹੈ, ਬੜਾ ਕੁਛ ਦਿੱਤਾ ਪਰਮਾਤਮਾ ਨੇ, ਅੱਜ ਮਨ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਹੈ ਕਿਸਾਨ ਵੀਰੋ। ਕੋਈ ਪੈਸਾ ਮੈਟਰ ਨਹੀਂ ਕਰਦਾ, ਬੰਦੇ ਦੀ ਵਿਹਾਰ ਵੱਖੋਂ ਸਹੀ ਹੋਣਾ ਚਾਹੀਦਾ ਬੰਦਾ, ਤੇ ਜਿਹੜਾ ਕੋਈ ਆਪਦੀ ਮੰਨ ਲਓ ਮਿਹਨਤ ਬੰਦਾ ਕਰਦਾ ਤੇ ਉਹ ਮਿਹਨਤ ਦਾ ਹੱਕ ਮਿਲਣਾ ਚਾਹੀਦਾ ਹਰੇਕ ਬੰਦੇ ਨੂੰ, ਤੇ ਉਹ ਬੰਦਾ ਗਰੋ ਕਰ ਜਾਂਦਾ। ਜਾਂ ਉਹ ਬੰਦਾ ਕੋਈ ਵੀ ਧੰਦਾ ਕਰਦਾ, ਕੋਈ ਬੰਦਾ ਜਿਵੇਂ ਫਰਜ਼ ਕਰ ਲਓ ਕੋਈ ਮੁਰਗੀ ਪਾਲਣ ਕਰਦਾ ਜਾਂ ਕੋਈ ਹੋਰ ਕੋਈ ਵੀ ਪਿੱਗ ਫਾਰਮ ਕਰਦਾ ਜਾਂ ਕੋਈ ਬੱਕਰੀ ਫਾਰਮ ਕਰਦਾ, ਹਨਾ। ਤੇ ਜਿਹੜਾ ਆਪਣਾ ਮੇਨ ਮੋਟਿਵ ਅੱਜ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ 'ਚੋਂ ਕੁਛ ਬਚਦਾ ਬਚਦਾ ਹੈ ਬਾਈ ਜੀ, ਵੀ ਕੋਈ ਵੀ ਬੰਦਾ ਨਹੀਂ ਦੱਸਦਾ, ਹਨਾ, ਕੋਈ ਵੀ ਆਪਦੀ ਉਹ ਨਹੀਂ ਦੱਸਦਾ ਹੁੰਦਾ ਵੀ ਮੈਂ ਕੀ ਬਚਦਾ, ਤੇ ਆਪਾਂ ਵੀ ਨਹੀਂ ਦੱਸਦੇ ਯਾਰ ਬਾਈ। ਵੇਖੋ ਕਿਸਾਨ ਵੀਰੋ ਵੀ ਆਪਾਂ ਹੁਣ ਚੌਵੀ ਘੰਟਿਆਂ ਦੇ ਪੱਠੇ ਪਾਵਾਂਗੇ। ਫਰਜ਼ ਕਰ ਲਓ ਹੁਣ ਆਪਣੇ ਪਸ਼ੂ ਬਾਹਰ ਹੋ ਗਏ, ਚੁਆਈ ਹੋ ਗਈ ਹੈ, ਵੇਰਕਾ ਦੀ ਗੱਡੀ ਆਈ, ਦੁੱਧ ਲੈ ਗਈ ਹੈ ਤੇ ਆਪਣੀ ਚੁਆਈ ਹੋ ਗਈ ਹੈ, ਤੇ ਆਪਾਂ ਹੁਣ ਚੌਵੀ ਘੰਟਿਆਂ ਦੇ ਪੱਠੇ ਪਾਵਾਂਗੇ, ਉਹਦੇ ਵਿੱਚ ਚੌਵੀ ਘੰਟਿਆਂ ਦੀ ਫੀਡ ਪਾਵਾਂਗੇ, ਠੀਕ ਹੈ। ਵੀ ਇੱਕ ਵਾਰੀ ਦਿਹਾੜੀ 'ਚ ਆਪਾਂ ਪੱਠੇ ਪਾਉਣੇ ਆ। ਇਸ ਹਿਸਾਬ ਨਾਲ ਡੇਅਰੀ ਫਾਰਮ ਕਰੋਗੇ, ਆਪਣੇ ਕਹਿਣ ਦਾ ਭਾਵ ਇਹ ਹੈ ਵੀ ਤੁਹਾਨੂੰ ਬਚਤ ਹੋਊਗੀ ਹੋਊਗੀ। ਆਂਕੜੇ ਨਾਲ ਆਂਕੜੇ ਮਿਲਾਓ, ਕੋਈ ਵੀ ਬੰਦਾ ਲੁੱਟ ਖਸੁੱਟ ਤੋਂ ਬਚੋ। ਕੰਡਾ ਜ਼ਰੂਰੀ ਹੈ, ਫੈਂਟ ਐਸ ਐਨ ਐਫ ਵਾਲੀ ਮਸ਼ੀਨ ਘਰੇ ਜ਼ਰੂਰੀ ਹੈ, ਫੇਰ ਹੀ ਆਪਾਂ ਬਚ ਸਕਦੇ ਆ ਲੁੱਟ ਖਸੁੱਟ ਤੋਂ ਵੀ, ਫੀਡਾਂ ਤੋਂ ਵੀ, ਹਨਾ। ਬੰਦਾ ਨੌਲੇਜ ਰੱਖੇ ਯਾਰ, ਕਹਿਣ ਦਾ ਭਾਵ ਹੈ। ਚਲੋ ਹੌਲੀ ਹੌਲੀ ਬੰਦਾ ਸਿੱਖਦਾ, ਅਸੀਂ ਵੀ ਕਿਤੋਂ ਸਿੱਖਿਆ ਬਾਈ, ਤੇ ਆਪਣਾ ਦੱਸਣ ਦਾ ਵੀ ਹੱਕ ਹੈ। ਤੇ ਰਹੀ ਗੱਲ ਬਚਨ ਬਚਾਉਣ ਦੀ ਬਾਈ ਜੀ, ਜਦੋਂ ਤੁਸੀਂ ਨਾਪ ਤੋਲ ਕੇ ਕੋਈ ਵੀ ਚਾਰ ਆ, ਫਰਜ਼ ਕਰ ਲਓ ਮੈਂ ਮੁੱਲ ਲਿਆ ਚਾਰ, ਮੈਂ ਮੁੱਲ ਲਈ ਹੈ ਮੱਕੀ, ਇਹ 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 ਚਾਰ ਆਪਾਂ ਤੋਲ ਕੇ ਪਾਉਣੇ ਆ। ਆਹ ਸਾਹਮਣੇ ਕੰਡਾ ਪਿਆ, ਹਨਾ, ਇਹ ਨਿੱਤ ਬੱਠਲ ਮੇਰਾ ਤੋਲਿਆ ਹੋਇਆ, ਦੁੱਧ ਵੀ ਤੋਲ ਕੇ ਹੀ ਆਪਾਂ ਦਿੰਨੇ ਆ, ਘਰੇ ਫੈਂਟ ਲਾਉਣੇ ਆ, ਤੇ ਕੋਈ ਵੀ ਕੰਮ ਆ ਫੀਡ ਵੀ ਆਪਾਂ ਤੋਲ ਕੇ ਪਾਉਣੇ ਆ। ਆਹ ਵੇਖ ਲਓ ਵੀ ਇਹ ਆਪਾਂ ਦੋ ਟਾਈਮ ਦੇ ਪੱਠੇ ਰਲਾਵਾਂਗੇ। ਜਿਹੜਾ ਇਹ ਬੱਠਲ ਆਪਣਾ ਇਹ ਪੰਦਰਾਂ ਕਿੱਲੋ ਦਾ, ਤੇ ਜਿਹੜੀ ਇੱਕ ਵਹਿੜ ਆ, ਜਿਵੇਂ ਆਪਾਂ ਡਾਈਟ ਪਲਾਨ ਵੀ ਬਣਾਉਣੇ ਆ ਜਾਂ ਇੰਨੀ ਕੁ ਨੌਲੇਜ ਆਪਾਂ ਆਪ ਵੀ ਰੱਖਦੇ ਆ ਵੀ ਚਲੋ ਕੋਈ ਵੀ ਫਾਰਮਰ ਆ ਜੇ ਛੋਟੇ ਲੈਵਲ ਦਾ ਜਿਹੜਾ ਨਹੀਂ ਰੱਖਦਾ, ਜਦੋਂ ਜਿਵੇਂ ਜਿਵੇਂ ਵੱਡਾ ਹੋਊਗਾ ਉਹਨੂੰ ਅਠਾਈ ਤੋਂ ਤੀਹ ਕਿੱਲੋ ਚਾਰ ਚਾਹੀਦਾ ਜਾਨਵਰ ਦੇ ਹਿਸਾਬ ਨਾਲ।
ਹਨਾ, ਪੱਚੀ ਕਿਲੋ ਤੋਂ ਸ਼ੁਰੂ ਹੋ ਜਾਂਦਾ, ਬਾਈ, ਚੌਵੀ, ਵੀਹ ਕਿਲੋ ਤੋਂ ਵੀ ਸ਼ੁਰੂ ਹੋ ਜਾਂਦਾ। ਜਿਵੇਂ ਕੋਈ ਵੀਹ, ਬਾਈ, ਪੱਚੀ ਕਿਲੋ ਤੱਕ ਵਹਿੜ ਹੈ, ਵੱਡੀਆਂ ਵਹਿੜਾਂ, ਉਹਨਾਂ ਨੂੰ ਅਠਾਈ ਤੀਹ ਕਿਲੋ ਤੱਕ ਸਾਈਲੇਜ ਚਾਹੀਦਾ ਤੇ ਉਹ ਤੋਲ ਕੇ ਹੀ ਪਾਓ। ਵੱਧ ਵੀ ਮਾੜਾ ਤੇ ਘੱਟ ਤਾਂ ਮਾੜਾ ਹੈਗਾ ਹੀ ਹੈਗਾ ਬਾਈ। ਜਿਹੜਾ ਵੱਧ ਆ ਉਹ ਵੀ ਖਰਚਾ ਆਪਣੇ ਸਿਰ ਪੈ ਜਾਊਗਾ ਤੇ ਫੀਡ ਵੀ ਆਪਾਂ ਤੋਲ ਕੇ ਪਾਉਣੇ ਆ। ਜੇ ਕੋਈ ਵੀ ਕਿਸਾਨ ਵੀਰ ਇਸ ਹਿਸਾਬ ਨਾਲ ਫਾਰਮ ਕਰੇ ਵੀ ਨਾਪ ਤੋਲ ਕੇ ਚੀਜ਼ ਪਾਵੇ ਜਾਂ ਬਰੀਕੀਆਂ ਸਿੱਖੇ ਵੀ ਕਿੱਥੋਂ, ਸਾਡੇ ਕਈ ਵਾਰੀ ਕੀ ਹੁੰਦਾ ਵੀ ਆਪਾਂ ਚਲੋ ਨਾਪ ਤੋਲ ਕੇ ਚੀਜ਼ ਪਾਈ ਜਾਂਦੇ, ਜਦੋਂ ਪਸ਼ੂ ਪਹਿਲੇ ਆਪਣਾ ਪਹਿਲੀ ਵਾਰੀ ਬੰਦਾ ਕਾਰੋਬਾਰ 'ਚ ਵੜਦਾ ਇਸ 'ਚ ਤੇ ਉਹਨੂੰ ਅੱਧ ਕੁ ਬਚਦਾ ਹਨਾ। ਜਿਵੇਂ ਜਿਵੇਂ ਉਹ ਬੰਦਾ ਨੌਲੇਜ ਸਿੱਖਦਾ, ਉਹ ਆਪਾਂ ਨੂੰ ਫੇਰ ਬਚਣ ਬਚਾਉਣ ਕਿੱਥੋਂ ਸ਼ੁਰੂ ਹੁੰਦਾ। ਜਿਵੇਂ ਆਪਾਂ ਫਰਜ਼ ਕਰ ਲਓ ਵੀ ਫੀਡ ਤੋਲ ਕੇ ਪਾ ਲਈ, ਉਹਦੇ 'ਚ ਆਪਾਂ ਨੂੰ ਜੇ ਪਾਈਆ ਵੱਧ ਪੈ ਗਈ ਉਹ ਨੁਕਸਾਨ ਗਿਆ ਤੇ ਜੇ ਘੱਟ ਪੈ ਗਈ ਤਾਂ ਦੁੱਧ ਦਾ ਲੋਸ ਹੋ ਜੂ। ਵੀ ਨੋਰਮਲ ਜਿੰਨੀ ਚੀਜ਼ ਜਾਨਵਰ ਨੂੰ ਦੁੱਧ ਦੇ ਮੁਤਾਬਕ ਫੀਡ ਪਾਓ, ਵੱਧ ਵੀ ਨਾ ਪਾਓ ਤੇ ਘੱਟ ਵੀ ਨਾ ਪਾਓ, ਉਹ 'ਚ ਵੀ ਆਪਾਂ ਨੂੰ ਬਚਤ ਹੋਊਗੀ। ਫਿਰ ਨਿੱਕੀ ਨਿੱਕੀ ਜਦੋਂ ਬੰਦਾ ਬਰੀਕੀਆਂ ਸਿੱਖ ਜਾਂਦਾ, ਫਿਰ ਉਹਨੂੰ ਜਾਣੀ ਕਿ ਇੱਕ ਹਿੱਸਾ ਬਚਣ, ਇੱਕ ਹਿੱਸਾ ਖਰਚਾ ਹੁੰਦਾ ਤੇ ਦੋ ਤਿੰਨ ਹਿੱਸੇ ਬਚਣ ਲੱਗ ਪੈਂਦੇ। ਇਹ ਇਸ ਹਿਸਾਬ ਨਾਲ ਪ੍ਰੋਜੈਕਟ ਚੱਲਦਾ ਵੀਰ। ਆਪਾਂ ਬਾਈ ਨੂੰ ਵੀ ਜਵਾਬ ਦੇਤਾ ਤੇ ਕਿਸਾਨ ਵੀਰੋ ਤੁਹਾਨੂੰ ਵੀ ਸਿੱਖਣ ਨੂੰ ਇੱਕ ਮੋਟੀਵੇਟ ਹੈ। ਤੇ ਐਵੇਂ ਕਰਕੇ ਵੀ ਚਲੋ ਜਿਵੇਂ ਜਿਵੇਂ ਆਪਾਂ ਵੀਡੀਓ ਤੁਹਾਡੇ ਸਵਾਲਾਂ ਦੇ ਸਵਾਲਾਂ ਦੇ ਜਵਾਬ ਦਿਆ ਕਰਾਂਗੇ। ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਨੂੰ ਕਮੈਂਟਾਂ 'ਚ ਸਵਾਲ ਜਵਾਬ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੇ ਜਿਹੜੇ ਸਵਾਲਾਂ ਦੇ ਜਵਾਬ ਦੇ ਸਕੀਏ, ਹਨਾ। ਤੇ ਚਲੋ ਬਾਕੀ ਬਰੀਕੀ ਗੱਲਾਂ ਬਹੁਤ ਆ ਕਿਸਾਨ ਵੀਰੋ, ਜੇ ਕਰੀ ਜਾਈਏ ਤਾਂ ਵੀਡੀਓ ਬਹੁਤੀ ਲੰਮੀ ਹੋ ਜਾਊਗੀ। ਆਪਾਂ ਤੁਹਾਨੂੰ ਦੱਸਤਾ ਵੀ ਨਾਪ ਤੋਲ ਕੇ ਹੀ ਪਾਓ ਮਾਲ ਡੰਗਰ ਨੂੰ, ਜਿਹੜਾ ਕੋਈ ਤੁਸੀਂ ਸਾਇਲੇਜ ਪਾਉਣੇ ਆ ਜਾਂ ਕੋਈ ਫਰਜ਼ ਕਰ ਲਓ ਤੂੜੀ ਵੀ ਆਪਾਂ ਬਾਈ ਜੀ ਜਿਹੜੀ ਜਿੰਨੇ ਡਾਈਟ ਪਲਾਨ 'ਚ ਦੋ ਢਾਈ ਕਿਲੋ ਤੂੜੀ ਜਾਂ ਮੰਨ ਲਓ ਵੀ ਫੀਡ ਜਿਹੜੀ ਢਾਈ ਕਿਲੋ ਕਿਲੋ ਦੁੱਧ ਦੇ ਹਿਸਾਬ, ਢਾਈ ਕਿਲੋ ਦੁੱਧ ਦੇ ਹਿਸਾਬ ਨਾਲ ਕਿਲੋ ਫੀਡ ਦੀ ਜਿਹੜੀ, ਉਹ ਵੀ ਆਪਾਂ ਨਾਪ ਤੋਲ ਕੇ ਪਾਉਣੇ। ਤੇ ਐਵੇਂ ਬੰਦਾ ਸਿੱਖਦਾ। ਹਾਂ, ਬਚਦਾ ਵੀ ਹੈ ਕਿਸਾਨ ਵੀਰੋ, ਬਚੂਗਾ ਜ਼ਰੂਰ ਜੇ ਤੁਸੀਂ ਮਿਹਨਤ ਹੱਥੀਂ ਕਰੋਗੇ। ਬਸ ਜਿਹੜਾ ਆਪਾਂ ਮੇਰੇ ਘਰ ਦਾ ਇਕੱਲਾ ਪਾਣੀ ਹੈ ਜਿਹੜਾ ਮੈਂ ਇਹਨਾਂ ਨੂੰ ਪਿਆਉਣਾ ਤੇ ਮੇਰੀ ਮਿਹਨਤ ਹੈ, ਉਹ ਮੈਂ ਮਿਹਨਤ ਬਚਾ ਲੈਂਦਾ ਬਾਈ, ਤੇ ਉਹ ਵੀ ਬਚੂਗੀ ਬਚਤ ਆਪਣੀ। ਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।